ਵਿਆਹ ਤੋਂ ਦੋ ਵਰ੍ਹੇ ਬਾਅਦ ਰਾਜੋ ਦੇ ਘਰ ਮੁੰਡਾ ਹੋਇਆ। ਲੱਖਾ ਸਿੰਘ ਨਹੀਂ ਸੀ ਚਾਹੁੰਦਾ ਕਿ ਰਾਜੋ ਮਾਂ ਬਣੇ। ਉਹਦੀ ਇੱਛਾ ਸੀ ਕਿ ਮਾਂ ਬਣਨ ਤੋਂ ਪਹਿਲਾਂ-ਪਹਿਲਾਂ ਜਿੰਨਾ ਚਿਰ ਜੋਬਨ ਮਾਣਿਆ ਜਾ ਸਕੇ, ਲਾਹੇ ਦਾ ਹੈ। ਉਹਨੇ ਫੱਤੋ ਦਾਈ ਨਾਲ ਮਿਲ ਕੇ ਚਾਰਾ ਵੀ ਬਥੇਰਾ ਕੀਤਾ, ਪਰ ਆਉਣ ਵਾਲਾ ਕਿਸੇ ਦਾ ਰੋਕਿਆ ਨਾ ਰੁਕਿਆ, ਲੜਕਾ ਹੋਇਆ। ਉਹਦੇ ਸਭ ਨੈਣ-ਨਕਸ਼, ਰੰਗ-ਰੂਪ ਲੱਖਾ ਸਿੰਘ ਵਰਗਾ ਸੀ। ਪਰਦਾ ਪਾਉਣ ਦੇ ਇਰਾਦੇ ਨਾਲ ਜਨਾਨੀਆਂ ਕਹਿੰਦੀਆਂ, ਕਾਕਾ ਹਰਨਾਮ ਵਰਗਾ ਹੈ। ਹਰਨਾਮ ਦਾ ਮੁਹਾਂਦਰਾ ਵੀ ਤਾਂ ਨਿਰਾ ਪੂਰਾ ਪਿਓ ਵਰਗਾ ਸੀ। ਕਾਕੇ ਦਾ ਨਾਂ ਰਾਜੋ ਨੇ ਜਰਨੈਲ ਰੱਖਿਆ। ਉਹਨੇ ਚੌਕੀਦਾਰ ਨੂੰ ਪੱਕੀ ਕੀਤੀ, ਚੌਕੀਦਾਰਾ, ਮੇਰੇ ਮੁੰਡੇ ਦਾ ਪੂਰਾ ਨਾਂ ਲਿਖਾਵੀਂ, ਜਰਨੈਲ ਸੋਂ, ਪੁੱਤਰ ਦਰਸ਼ਨ ਸੋਂ, ਮਜ਼੍ਹਬੀ ਸਿੱਖ। ਮੇਰੇ ਮਾਪੇ ਸਾਰੇ ਮਜ਼੍ਹਬੀ ਸਿੱਖ ਨੇ, ਹੋਰ ਕੁਝ ਨਾ ਲਿਖਾਵੀਂ। ਨਾਲ ਹੀ ਉਹ ਲੱਖਾ ਸਿੰਘ ਵੱਲ ਵੇਖ ਕੇ ਮੁਸਕਰਾ ਪਈ। ਚੌਕੀਦਾਰ ਚਲਾ ਗਿਆ ਤਾਂ ਉਹਨੇ ਹਵੇਲੀ 'ਚ ਫਿਰਦੇ ਲੱਖਾ ਸਿੰਘ ਨੂੰ ਸੁਣਾ ਕੇ ਕਿਹਾ, ਵੇਖੋ ਨਾ, ਮੈਥੋਂ ਗਲਤੀ ਹੋ ਗਈ। ਮੈਂ ਲਿਖਾਉਣਾ ਸੀ ਜਰਨੈਲ ਸੋਂ, ਪੁੱਤਰ ਸਰਦਾਰ ਲੱਖਾ ਸੋਂ ਦਾ, ਵਿਰਕ ਜੱਟ। ਠੀਕ ਏ ਨਾ? ਹੁਣ ਛੱਜ 'ਚ ਪਾ ਕੇ ਛੱਟ, ਕਸਰ ਨਾ ਛੱਡੀਂ, ਸਾਰੇ ਪਿੰਡ ਵਿੱਚ ਭੰਡੀ ਪਿੱਟ। ਲੱਖਾ ਸਿੰਘ ਨੇ ਸ਼ਰਮਿੰਦਿਆਂ ਵਾਲਾ ਹਾਸਾ ਹੱਸਦਿਆਂ ਕਿਹਾ, ਸਰਦਾਰ ਜੀ, ਲੱਖ ਵੱਟੋ, ਪੁੱਤਰ ਹੋਇਆ ਜੇ, ਧੀ ਹੋ ਪੈਂਦੀ ਤਾਂ ਉਹਨੂੰ ਕਿੱਧਰ ਸੁੱਟ ਦਿਓ? ਇਹ ਤਾਂ ਸਾਰਾ ਜੱਗ ਜਾਣਦਾ ਏ, ਜੋ ਵੀ ਹੈ ਤੁਹਾਡਾ ਏ। ਨਿੱਕੀਆਂ ਹੁੰਦੀਆਂ ਗਾਉਂਦੀਆਂ ਹੁੰਦੀਆਂ ਸਾਂ, ਹੁਣ ਤਾਂ ਪੂਰਾ ਯਾਦ ਵੀ ਨਹੀਂ ਰਿਹਾ। ਅਖੇ ਕਾਲਿਆ ਹਰਨਾ, ਚਰੇ ਅੰਗੂਰੀ, ਮੌਜਾਂ ਮਾਣੇ, ਹੁਣ ਕਿਉਂ ਨੱਸੇ ਵੇ, ਗਲ ਫਾਹੀਆਂ ਪਈਆਂ। ਹੁਣ ਤਾਂ ਨੱਸਣਾ ਵੀ ਚਾਹੋ ਤਾਂ ਮੈਂ ਅਦਾਲਤੇ ਜਾ ਕੇ ਹਿੱਸਾ ਵੰਡਾ ਲਾਂਗੀ। ਕੋਈ ਮੰਨੇਗਾ ਕਿ ਇਹ ਸਰਦਾਰ ਪੁੱਤਰ ਡੁੱਡੇ ਦਾ ਏ? ਰਾਜੋ ਨੇ ਅੱਖਾਂ ਮਟਕਾ ਕੇ ਕਿਹਾ। ਲੱਖਾ ਸਿੰਘ ਕਈ ਦਿਨ ਸੋਚਾਂ ਵਿੱਚ ਡੁੱਬਾ ਰਿਹਾ। ਇਹ ਕੀ ਬਣਿਆ? ਮੁੰਡਾ ਮੇਰੇ ਵਰਗਾ ਹੀ ਕਿਉਂ ਹੋਇਆ? ਇਹ ਡੁੱਡੇ ਵਰਗਾ ਕਿਉਂ ਨਾ ਹੋਇਆ? ਸਮੁੰਦੇ ਵਰਗਾ ਹੀ ਹੋ ਪੈਂਦਾ। ਇਹ ਹੋਇਆ ਨਿਰਾ ਪੂਰਾ ਮੇਰੇ ਵਰਗਾ, ਉੱਨੀ ਇੱਕੀ ਦਾ ਵੀ ਫਰਕ ਨਹੀਂ, ਹੂਬਹੂ ਮੇਰੇ ਵਰਗਾ। ਹਰਨਾਮ ਵੀ ਮੇਰੇ ਵਰਗਾ ਏ, ਪਰ ਉਹਦੇ ਉੱਤੇ ਤਾਂ ਮੈਨੂੰ ਮਾਣ ਏ। ਵੇਖਣ ਵਾਲਾ ਬਿਨਾਂ ਪੁੱਛਿਆਂ ਦੱਸਿਆਂ ਪਛਾਣ ਲੈਂਦਾ ਏ, ਇਹ ਸ਼ਾਹ ਦਾ ਪੁੱਤਰ ਏ, ਉਹ ਮੇਰਾ ਏ। ਮੈਂ ਸੌ ਜੁੜੀ ਨੂੰ ਆਖ ਸਕਦਾਂ, ਇਹ ਪੁੱਤਰ ਮੇਰਾ ਏ, ਆਹ ਇਹਦੀ ਮਾਂ ਏ, ਆਹ ਇਹਦੇ ਮਾਮੇ ਨੇ, ਫਲਾਨੀ ਥਾਂ ਇਹਦੇ ਨਾਨਕੇ ਨੇ, ਭੁੱਲਰਾਂ ਦਾ ਦੋਹਤਰਾ ਏ, ਭੁੱਲਰਾਂ ਦਾ। ਪਰ ਇਹਦੀ ਬਾਬਤ ਕੀ ਦੱਸਾਂਗਾ? ਹਵੇਲੀ ਵਿੱਚ ਖੇਡਦਾ ਵੇਖ ਕੇ ਕੋਈ ਪੁੱਛੇਗਾ, ਸ਼ਾਹ, ਆਹ ਸਗੋਂ ਤੇਰਾ ਕਾਕਾ ਏ, ਤਾਂ ਮੈਂ ਕੀ ਦੱਸਾਂਗਾ? ਬੜੇ ਕੁਥਾਂ ਫਸੇ, ਬਹੁਤ ਵੱਡੀ ਬਦਨਾਮੀ। ਅਜੇ ਜਿਵੇਂ ਉਹਨੇ ਆਖਿਆ ਸੀ, ਕੁੜੀ ਹੋ ਪੈਂਦੀ ਤਾਂ ਫੇਰ ਕੀ ਬਣਦਾ? ਲੋਕਾਂ ਨੇ ਆਖਣੀ ਉਹ ਵੀ ਮੇਰੀ ਹੀ ਸੀ, ਉਹਦੇ ਆਖਣ ਵਾਂਗ। ਫੇਰ ਮੈਂ ਉਹਨੂੰ ਕਿੱਧਰ ਸੁੱਟਦਾ? ਹੁਣ ਨਹੀਂ ਹੋਈ ਤਾਂ ਅਗਾਂਹ ਹੋ ਪਵੇਗੀ, ਹੋਵੇਗੀ ਉਹ ਵੀ ਮੇਰੇ ਵਰਗੀ ਹੀ। ਨਾ ਮੁਰਾਦ ਪਿਆਰ ਵੀ ਸਿਰਫ ਮੈਨੂੰ ਹੀ ਕਰਦੀ ਏ, ਡੁੱਡੇ ਦਾ ਤਾਂ ਐਵੇਂ ਨਾਂ ਹੀ ਏ। ਸਮੁੰਦਾ ਉਹ ਵੀ ਉਹਦੇ ਮਨੋਂ ਲਹਿ ਗਿਆ ਏ। ਉੱਦਣ ਆਂਹਦੀ ਸੀ ਨਾ, ਹੁਣ ਤਾਂ ਐਵੇਂ ਤੁਹਾਡੇ ਲਿਹਾਜ਼ ਕਰਕੇ ਆ, ਨਹੀਂ ਤਾਂ ਸਮੁੰਦੇ ਦੇ ਮੱਥੇ ਲੱਗਣ ਤੇ ਵੱਡਿਆਂ ਰੂਹ ਨਹੀਂ ਕਰਦਾ।
ਉਹਨੇ ਮੇਰੇ ਨਾਲ ਧੋਖਾ ਕੀਤਾ ਏ। ਹੁਣ ਮੈਂ ਪਿਛਾਂਹ ਹਟਿਆ ਤਾਂ ਮੈਨੂੰ ਵੀ ਉਹ ਉਲਾਂਭਾ ਦੇਵੇਗੀ। ਪਹਿਲੇ ਦਿਨ ਹੀ ਸ਼ਰਤ ਮਨਾ ਲਈ ਸੂ, ਮੇਰੇ ਨਾਲ ਮਰਦਾਂ ਵਾਂਗ ਨਿਭਾਵੀਂ, ਨਗੱਲਿਆਂ ਵਾਲੀ ਨਾ ਕਰੀਂ, ਨਹੀਂ ਤਾਂ ਸਾਰੇ ਜਹਾਨ ਵਿੱਚ ਗੁੱਡਾ ਬੰਨ੍ਹਾਂਗੀ। ਇੱਥੋਂ ਇਹ ਵੀ ਸੱਚ ਏ, ਸਾਰੇ ਪਿੰਡ ਵਿੱਚ ਭੰਡੀ ਪਿੱਟਦੀ ਫਿਰੇਗੀ। ਉਹ ਹੁਣ ਪੱਲਾ ਨਹੀਂ ਭਿਉਂਦੀ। ਉੱਦਣ ਸਾਰੀਆਂ ਵਿਹੜੇ ਵਾਲੀਆਂ ਵਿੱਚ ਆਖ ਦਿੱਤਾ ਸੂ, ਮੇਰੀ ਗੱਲਬਾਤ ਹੈਗੀ ਏ ਤਾਂ ਪਿੰਡ ਦੇ ਸਰਦਾਰ ਨਾਲ, ਤੁਹਾਡੇ ਵਾਂਗ ਕਮੀਣਾਂ ਕਾਂਦੂਆਂ ਨਾਲ ਨਹੀਂ। ਉਂਝ ਹੈ ਬੜੀ ਵਧੀਆ, ਛੱਡੀ ਵੀ ਨਹੀਂ ਜਾਂਦੀ। ਨਾਲੇ ਉਹਦੇ ਸਾਹਮਣੇ ਨਗੱਲਾ ਕਿਵੇਂ ਬਣਾਂ? ਆਂਹਦੇ ਹੁੰਦੇ ਨੇ, ਮਹੀਂ ਨੂੰ ਡੁੱਬਣਾ ਮਿਹਣਾ, ਮਰਦਾਂ ਨੂੰ ਭੱਜਣਾ ਲਾਜ। ਹੁਣ ਫਸੀ ਨੂੰ ਫਟਕਣ ਕਿਹਾ, ਉਹ ਤਾਂ ਪਰੇ ਵਿੱਚ ਖਲੋ ਕੇ ਆਖ ਦੇਵੇਗੀ, ਸਰਦਾਰਾ ਨਗੱਲਾ ਬਣ ਗਿਆ ਏਂ ਤਾਂ ਮੇਰੀ ਲੱਤ ਹੇਠ ਦੀ ਲੰਘ ਜਾ। ਸਮੁੰਦੇ ਬਾਰੇ ਨਹੀਂ ਸੀ ਆਂਹਦੀ, ਅਖੇ ਮਾਪਿਆਂ ਦੀ ਲੱਜ ਮਾਰ ਗਈ, ਨਹੀਂ ਤਾਂ ਮੈਂ ਸੌ ਜੁੜੀ ਵਿੱਚ ਲੱਤ ਹੇਠ ਦੀ ਲੰਘਾ ਕੇ ਛੱਡਣਾ ਸੀ। ਇਸ ਕੌਮ ਤੋਂ ਸਭ ਸੱਚ। ਯਾਰਾ, ਗਲਤੀ ਹੋ ਗਈ, ਪਰ ਹੁਣ ਤਾਂ ਗਲ ਪਿਆ ਢੋਲ ਵਜਾਉਣਾ ਹੀ ਪਵੇਗਾ। ਹਾਂ, ਇਸ ਗੱਲ ਦਾ ਜ਼ਰੂਰ ਕੋਈ ਪ੍ਰਬੰਧ ਕਰਨਾ ਪਵੇਗਾ ਕਿ ਇਹਦੇ ਘਰ ਹੋਰ ਇਆਣਾ ਨਾ ਹੋਵੇ। ਕਿਤੇ ਕੁੜੀ ਹੋ ਪਈ ਤਾਂ। ਭਲਕੇ ਹੀ ਫੱਤੋ ਨੂੰ ਆਂਹਦੇ ਆਂ, ਭਾਵੇਂ ਕਿੱਥੋਂ ਤੱਕ ਭੱਜਣਾ ਪਵੇ, ਕਿੰਨਾ ਵੀ ਖਰਚ ਹੋ ਜਾਵੇ, ਪਰ ਇਹ ਡਰ ਸਦਾ ਵਾਸਤੇ ਮਿਟ ਜਾਵੇ। ਲੱਖਾ ਸਿੰਘ ਨੇ ਇਸ ਡਰ ਦਾ ਪ੍ਰਬੰਧ ਕਰ ਲਿਆ। ਰਾਜੋ ਨੂੰ ਇਸ ਕੰਮ ਲਈ ਮਨਾ ਲਿਆ। ਰਾਜੋ ਕਈ ਈਨਾਂ ਮਨਾ ਕੇ ਇਸ ਕਾਰਜ ਲਈ ਰਜ਼ਾਮੰਦ ਹੋਈ। ਲੱਖਾ ਸਿੰਘ ਨੇ ਉਹਨੂੰ ਫੱਤੋ ਦਾਈ ਨਾਲ ਲਾਹੌਰ ਭੇਜਿਆ। ਉੱਥੇ ਇੱਕ ਪ੍ਰਸਿੱਧ ਇਸਤਰੀ ਡਾਕਟਰ ਸੀ। ਉਹਦੇ ਇਲਾਜ ਨਾਲ ਇਹ ਖ਼ਤਰਾ ਹਮੇਸ਼ਾ ਵਾਸਤੇ ਟਲ ਗਿਆ। ਰਾਜੋ ਦੁਬਾਰਾ ਮਾਂ ਨਾ ਬਣ ਸਕੀ। ਜੀਵਨ ਦਾ ਰਥ ਤੁਰਿਆ ਜਾ ਰਿਹਾ ਸੀ, ਦਰਿਆ ਦੇ ਪ੍ਰਵਾਹ ਵਾਂਗ। ਰੁਕਣਾ ਇਹ ਜਾਣਦਾ ਨਹੀਂ, ਤੁਰੇ ਰਹਿਣਾ ਇਹਦੀ ਸ਼ਾਨ ਹੈ। ਜ਼ਿੰਦਗੀ ਵੀ ਇੱਕ ਨਾਟਕ ਹੈ, ਪਾਤਰ ਹੀ ਇਸ ਦੇ ਦਰਸ਼ਕ ਹਨ। ਖੇਲ ਵੇਖਣ ਨਾਲੋਂ ਵਿਖਾਉਣ ਵਿੱਚ ਵਧੇਰੇ ਸੁਆਦ ਹੈ, ਪਰ ਕੁਦਰਤ ਦਾ ਅਟੱਲ ਨੇਮ ਹੈ, ਸਮੇਂ ਸਿਰ ਹਰ ਪਾਤਰ ਨੂੰ ਆਪਣਾ ਸਥਾਨ ਬਦਲਣਾ ਪੈਂਦਾ ਹੈ। ਕਦੇ ਦਰਸ਼ਕ ਖਿਲਾੜੀ ਬਣ ਜਾਂਦਾ ਹੈ, ਕਦੇ ਖਿਲਾੜੀ ਦਰਸ਼ਕ। ਨਾਟਕ ਚੱਲ ਰਿਹਾ ਸੀ, ਇਉਂ ਸਮਝੋ ਉਸ ਦਾ ਮੱਧ ਆ ਗਿਆ ਸੀ। ਹੋ ਸਕਦਾ ਹੈ ਪਿਛਲਾ ਅੱਧ ਪਹਿਲੇ ਅੱਧ ਨਾਲੋਂ ਛੋਟਾ ਹੋਵੇ, ਇਹ ਵੀ ਹੋ ਸਕਦਾ ਹੈ ਮਗਰਲਾ ਅੱਧ ਵਧੇਰੇ ਲੰਮਾ ਹੋ ਜਾਵੇ। ਚੱਲ ਰਹੇ ਨਾਟਕ ਬਾਰੇ ਅਗੇਤਰਾ ਕੁਝ ਨਹੀਂ ਕਿਹਾ ਜਾ ਸਕਦਾ। ਜੀਵਨ ਇੱਕ ਅਜਿਹਾ ਨਾਟਕ ਹੈ ਜਿਸ ਦੀ ਗੋਂਦ ਪਹਿਲਾਂ ਹੀ ਸੰਪੂਰਨ ਕਰ ਲੈਣ ਵਿੱਚ ਕਦੇ ਕੋਈ ਸਮਰੱਥ ਨਹੀਂ ਹੋ ਸਕਦਾ। ਇੱਥੇ ਅਣਪੁੱਛੇ ਸਾਹੇ ਪੈ ਜਾਂਦੇ ਹਨ, ਅਣਮਿੱਥੀਆਂ ਤੇ ਅਣਕਿਆਸੀਆਂ ਘਟਨਾਵਾਂ ਘਟ ਜਾਂਦੀਆਂ ਹਨ, ਕਈ ਵਾਰ ਅਣਹੋਈਆਂ ਹੋ ਜਾਂਦੀਆਂ ਹਨ। ਹਾਂ, ਨਾਟਕ ਚੱਲ ਰਿਹਾ ਸੀ। ਕਈ ਪਾਤਰ ਪਿੜ ਛੱਡ ਕੇ ਪਾਸੇ ਹੋ ਗਏ, ਉਹਨਾਂ ਨਵੇਂ ਅਖਾੜੇ ਜਾ ਮੱਲੇ। ਕਈਆਂ ਨੇ ਆਪਣੇ ਸਥਾਨ ਬਦਲ ਲਏ, ਉਹਨਾਂ ਦੀ ਥਾਂ ਨਵਿਆਂ ਨੇ ਸਾਂਭ ਲਈ। ਬਹਾਲੀ ਜਵਾਨ ਹੋ ਗਿਆ, ਉਹਨੇ ਕਿਸੇ ਹੋਰ ਜ਼ਿਮੀਂਦਾਰ ਦਾ ਹਲ ਸੰਭਾਲ ਲਿਆ। ਉਹਦੀ ਥਾਂ ਛੋਟੇ ਭਰਾ ਵੀਰੂ ਨੇ ਲੈ ਲਈ। ਉਹ ਲੱਖਾ ਸਿੰਘ ਦੇ ਮਾਲ ਦਾ ਵਾਗੀ ਲੱਗ ਗਿਆ।
ਵਾਹੀ ਦਾ ਸਾਰਾ ਕੰਮ ਹਰਨਾਮ ਸਿੰਘ ਨੇ ਸੰਭਾਲ ਲਿਆ। ਉਹ ਹੱਥੀਂ ਕੁਝ ਨਹੀਂ ਸੀ ਕਰਦਾ। ਹੱਥੀਂ ਕੰਮ ਕਰਨਾ ਸ਼ਾਇਦ ਸ਼ਾਨ ਦੇ ਉਲਟ ਸਮਝਿਆ ਜਾਂਦਾ, ਪਰ ਕਾਮਿਆਂ ਦੇ ਸਿਰ 'ਤੇ ਖਲੋ ਕੇ ਕਰਾਉਣਾ ਵੀ ਤਾਂ ਇੱਕ ਕੰਮ ਹੈ। ਸਵੇਰੇ ਉੱਠ ਕੇ ਉਹ ਖੂਹ ਵਾਲੀ ਪੈਲੀ 'ਤੇ ਫੇਰਾ ਮਾਰਦਾ, ਫਿਰ ਘੋੜੀ 'ਤੇ ਚੜ੍ਹ ਕੇ ਕਾਮਿਆਂ ਦੀ ਰੋਟੀ ਲੈ ਕੇ ਜਾਂਦਾ। ਦੁਪਹਿਰਾ ਉਹ ਖੇਤ ਵਿੱਚ ਹੀ ਕੱਟਦਾ। ਵਾਹੀ ਦੇ ਨਿੱਕੇ-ਨਿੱਕੇ ਕੰਮ ਦੀ ਉਹ ਪੂਰੀ ਦੇਖਭਾਲ ਰੱਖਦਾ। ਜੋ ਕਰਨਾ ਹੁੰਦਾ ਉਹ ਸਮੇਂ ਸਿਰ ਹੁਕਮ ਦੇ ਕੇ ਕਰਵਾ ਲੈਂਦਾ। ਦੂਜੇ ਤੀਜੇ ਦਿਨ ਉਹ ਉਹਨਾਂ ਪੈਲੀਆਂ ਵਿੱਚ ਵੀ ਫੇਰਾ ਮਾਰਦਾ ਜੋ ਮੁਜ਼ਾਰਿਆਂ ਨੂੰ ਹਿੱਸੇ 'ਤੇ ਦਿੱਤੀਆਂ ਹੋਈਆਂ ਸਨ। ਕਈ ਵਾਰ ਉਹ ਕਾਮਿਆਂ ਦੇ ਨਾਲ ਘਰ ਪਰਤਦਾ ਤੇ ਕਈ ਵਾਰ ਉਹਨਾਂ ਤੋਂ ਵੀ ਪਿੱਛੋਂ। ਲੋਕਾਂ ਦੀਆਂ ਪੈਲੀਆਂ ਵਿੱਚ ਪਸ਼ੂ ਛੱਡ ਕੇ ਰਜਾਉਣ ਵਾਲਿਆਂ ਵਾਗੀਆਂ ਨੂੰ ਉਹਨਾਂ ਦੇ ਖੇਤ ਦੇ ਨੇੜੇ ਢੁੱਕਦਿਆਂ ਹੀ ਧੜਕੂ ਰਹਿੰਦਾ ਕਿ ਕਿਸੇ ਨਾ ਕਿਸੇ ਪਾਸਿਓਂ ਹਰਨਾਮ ਸਿੰਘ ਨਾ ਆ ਨਿਕਲਦਾ ਹੋਵੇ। ਉਹ ਕਿਸੇ ਨਾਲ ਲੜਾਈ ਝਗੜਾ ਵੀ ਨਾ ਕਰਦਾ, ਪਰ ਹਰ ਇੱਕ ਨੂੰ ਇਹ ਜਤਾ ਦਿੰਦਾ ਕਿ ਖੇਤਾਂ ਦਾ ਰਾਖਾ ਜਾਗਦਾ ਹੈ। ਇਸ ਮਿਹਨਤ ਦਾ ਸਿੱਟਾ ਉਹਦੇ ਖੇਤਾਂ ਦੀ ਉਪਜ ਪਹਿਲਾਂ ਨਾਲੋਂ ਵੱਧ ਗਈ। ਸਰਵਣ ਚਾਰ ਜਮਾਤਾਂ ਪੜ੍ਹ ਕੇ ਹਟ ਗਿਆ ਸੀ। ਲੱਖਾ ਸਿੰਘ ਨੇ ਬੜਾ ਜ਼ੋਰ ਲਾਇਆ ਕਿ ਉਹ ਅਗਾਂਹ ਕਸੂਰ ਪੜ੍ਹਨ ਚਲਿਆ ਜਾਇਆ ਕਰੇ। ਉਹ ਉਹਦੇ ਵਾਸਤੇ ਵੱਖਰੀ ਘੋੜੀ ਲੈ ਦੇਵੇਗਾ। ਉਹ ਇੱਥੋਂ ਤੱਕ ਵੀ ਕਹਿ ਰਿਹਾ ਕਿ ਸਰਵਣ ਰੋਜ਼ ਆਉਣ ਜਾਣ ਦੀ ਖੇਚਲ ਤੋਂ ਡਰਦਾ ਹੈ ਤਾਂ ਉਹਨੂੰ ਬੋਰਡਿੰਗ ਵਿੱਚ ਦਾਖਲ ਕਰਾ ਦਿੰਦਾ ਹਾਂ। ਇਸ ਦਾ ਜਵਾਬ ਸਵਰਨੀ ਵੱਲੋਂ ਮਿਲਿਆ, ਮੈਂ ਸਭ ਕੁਝ ਸਮਝਦੀ ਹਾਂ, ਇਹ ਮੇਰਾ ਏ ਨਾ, ਇਸ ਬਹਾਨੇ ਤੁਸੀਂ ਇਹਨੂੰ ਮੇਰੀਆਂ ਅੱਖਾਂ ਤੋਂ ਦੂਰ ਕਰਨਾ ਚਾਹੁੰਦੇ ਹੋ। ਅਨਪੜ੍ਹ ਮਾਂ ਦੇ ਹੇਜ ਨੇ ਪੁੱਤਰ ਨੂੰ ਅਗਾਂਹ ਪੜ੍ਹਨ ਨਾ ਦਿੱਤਾ। ਅਸਲ ਵਿੱਚ ਸਵਰਨੀ ਦੇ ਬੇਅਰਥ ਲਾਡ ਪਿਆਰ ਨੇ ਸਰਵਣ ਨੂੰ ਵਿਗਾੜ ਦਿੱਤਾ ਸੀ। ਘਰ ਦਾ ਉਹ ਕੱਖ ਭੰਨ ਕੇ ਦੂਹਰਾ ਨਹੀਂ ਸੀ ਕਰਦਾ। ਕੋਈ ਭੁੱਲਿਆ ਚੁੱਕਿਆ ਕੰਮ ਦੱਸੋ ਵੀ ਤਾਂ ਉਹ ਕੇਸਲ ਵੱਟ ਕੇ ਘਰੋਂ ਬਾਹਰ ਖਿਸਕ ਜਾਂਦਾ। ਉਹਦਾ ਕੰਮ ਸੀ ਪਿੰਡ ਦੇ ਨਿਕੰਮੇ ਮੁੰਡਿਆਂ ਨਾਲ ਸਾਰਾ ਦਿਨ ਤਖ਼ਤ-ਪੋਸ਼ਾਂ 'ਤੇ ਬੈਠੇ ਤਾਸ਼ ਖੇਡਦੇ ਰਹਿਣਾ। ਸਵਰਨੀ ਦਿਨੋਂ ਦਿਨ ਲੱਖਾ ਸਿੰਘ ਤੋਂ ਦੂਰ ਹੁੰਦੀ ਜਾ ਰਹੀ ਸੀ। ਮੰਜਾ ਉਹਦਾ ਹੁਣ ਵੀ ਲੱਖਾ ਸਿੰਘ ਦੇ ਕੋਲ ਹੁੰਦਾ, ਪਰ ਉਹ ਕੋਲ ਹੁੰਦੀ ਹੋਈ ਵੀ ਦੂਰ ਹੋ ਰਹੀ ਸੀ। ਬਸੰਤ ਕੌਰ ਵਰਗਾ ਜੇਰਾ ਉਸ ਵਿੱਚ ਨਹੀਂ ਸੀ। ਉਹ ਸਰੀਰ ਕਰਕੇ ਪਤੀ ਨੂੰ ਤਿਆਗ ਨਹੀਂ ਸੀ ਸਕਦੀ, ਪਰ ਸਰੀਰਕ ਸੰਬੰਧ ਹੁੰਦਿਆਂ ਹੋਇਆਂ ਵੀ ਉਹ ਦਿਲੋਂ ਦੂਰ ਹੋ ਗਈ ਸੀ। ਜਦੋਂ ਕਿਤੇ ਰਾਜੋ ਜਾਂ ਰਾਜੋ ਦੇ ਪੁੱਤਰ ਦਾ ਜ਼ਿਕਰ ਚੱਲਦਾ, ਸਵਰਨੀ ਮਿਹਣਾ ਮਾਰਨੋਂ ਨਾ ਉੱਕਦੀ। ਫਿਰ ਉਹਦੀ ਗੱਲ ਬੜੀ ਵਾਢਵੀਂ ਹੁੰਦੀ, ਲੱਖਾ ਸਿੰਘ ਦੇ ਕਲੇਜੇ ਵਿੱਚ ਤੀਰ ਵਾਂਗ ਚੁੱਭ ਜਾਂਦੀ, ਪਰ ਉਹਨੂੰ ਸਭ ਕੁਝ ਸਹਿਣਾ ਪੈਂਦਾ। ਦੁਖੀ ਹੋ ਕੇ ਉਹ ਆਪਣੀ ਭੁੱਲ ਨੂੰ ਮੰਨਣ ਲੱਗ ਪਿਆ ਸੀ, ਪਰ ਹੁਣ ਪਛਤਾਇਆਂ ਕੀ ਬਣਦਾ ਸੀ। ਸਵਰਨੀ ਦੇ ਅੰਦਰ ਇੱਕ ਹੋਰ ਰੋਹ ਜਾਗ ਪਿਆ ਸੀ, ਬੜਾ ਅਨੋਖੀ ਕਿਸਮ ਦਾ। ਜਦ ਵੀ ਉਹਨੂੰ ਕਦੇ ਆਪਣੇ ਸਰੀਰ ਵਿੱਚ ਨਵੇਂ ਜੀਵ ਦੀ ਹੋਂਦ ਦਾ ਸ਼ੱਕ ਪੈਂਦਾ, ਉਹ ਦਾਈ ਦੀ ਮਦਦ ਨਾਲ ਸਭ ਕੁਝ ਖਤਮ ਕਰ ਦਿੰਦੀ। ਉਹਨੇ ਜਿਵੇਂ ਦਿਲ ਵਿੱਚ ਸਹੁੰ ਖਾ ਲਈ ਸੀ ਕਿ ਉਹ ਲੱਖਾ ਸਿੰਘ ਦੇ ਧੀ ਪੁੱਤਰ ਦੀ ਮਾਂ ਨਹੀਂ ਬਣੇਗੀ। ਹਾਂ, ਬਸੰਤ ਕੌਰ ਨਾਲ ਉਹਦਾ ਵਰਤਾਓ ਦਿਨੋਂ ਦਿਨ ਹੋਰ ਮਿੱਠਾ ਤੇ ਨਿੱਘਾ ਹੁੰਦਾ ਜਾ ਰਿਹਾ ਸੀ।
ਉਹਦੇ ਦਿਲ ਵਿੱਚ ਬਸੰਤ ਕੌਰ ਵਾਸਤੇ ਪਿਆਰ ਮਿਲਵੀਂ ਸ਼ਰਧਾ ਸੀ। ਬਸੰਤ ਕੌਰ ਉਸ ਕੋਲੋਂ ਘਰ ਦਾ ਸਾਰਾ ਕੰਮ ਕਰਾਉਣ ਲੱਗ ਪਈ ਸੀ ਤੇ ਕਰਦੀ ਵੀ ਖੁਸ਼ੀ ਨਾਲ। ਫਿਰ ਉਹ ਨਵੀਂ ਆਈ ਨੂੰਹ ਨੂੰ ਵੀ ਪਿਆਰ ਕਰਦੀ ਸੀ। ਸੁਖਬੀਰ ਦੀ ਸ਼ਖਸੀਅਤ ਵੀ ਇਹੋ ਜਿਹੀ ਸੀ ਕਿ ਹਰ ਕਿਸੇ ਕੋਲੋਂ ਉਹ ਪਿਆਰ ਪ੍ਰਾਪਤ ਕਰ ਸਕਦੀ ਸੀ। ਬਸੰਤ ਕੌਰ ਦੇ ਸੁਭਾਅ ਵਿੱਚ ਕੋਈ ਫਰਕ ਨਹੀਂ ਸੀ ਪਿਆ। ਉਹ ਕਲੇਜੇ ਦੇ ਜ਼ਖਮ ਸੰਭਾਲੀ ਵੀ ਹਰ ਇੱਕ ਨਾਲ ਹੱਸ-ਹੱਸ ਗੱਲਾਂ ਕਰਦੀ ਰਹਿੰਦੀ। ਉਹ ਹਰ ਇੱਕ ਦੀ ਲੋੜ ਦਾ ਪਤਾ ਰੱਖਦੀ ਤੇ ਲੱਗਦੇ ਵੱਸ ਉਸ ਨੂੰ ਪੂਰਾ ਕਰਨ ਦਾ ਯਤਨ ਕਰਦੀ। ਘਰ ਦਾ ਅੰਦਰ ਦਾ ਪ੍ਰਬੰਧ ਸਾਰਾ ਉਸੇ ਦੇ ਹੱਥ ਵੱਸ ਸੀ। ਲੱਖਾ ਸਿੰਘ ਬਾਹਰੋਂ ਆਈ ਰਕਮ ਉਸੇ ਦੇ ਹਵਾਲੇ ਕਰਦਾ ਤੇ ਲੋੜ ਵੇਲੇ ਉਸੇ ਕੋਲੋਂ ਮੰਗਦਾ। ਬਸੰਤ ਕੌਰ ਪਤੀ ਤੋਂ ਪੁੱਛੇ ਬਿਨਾਂ ਕਿਤੇ ਖਰਚ ਨਾ ਕਰਦੀ। ਕਦੇ ਉਹ ਪੁੱਛਦੀ ਵੀ ਤਾਂ ਲੱਖਾ ਸਿੰਘ ਦਾ ਹਮੇਸ਼ਾ ਅੱਗੋਂ ਇੱਕੋ ਉੱਤਰ ਹੁੰਦਾ, ਨਾਮੇ ਦੀ ਮਾਂ, ਛੋਟੀ-ਛੋਟੀ ਗੱਲ ਬਦਲੇ ਤੇਰਾ ਇਉਂ ਬੇਗਾਨਿਆਂ ਵਾਂਗ ਪੁੱਛਣਾ ਮੈਨੂੰ ਚੰਗਾ ਨਹੀਂ ਲੱਗਦਾ। ਘਰ ਤੇਰਾ ਏ, ਜਿਵੇਂ ਠੀਕ ਸਮਝੇਂ ਕਰ ਲਿਆ ਕਰ। ਬਸੰਤ ਕੌਰ ਚੁੱਪ ਕਰ ਰਹਿੰਦੀ, ਬਹਿਸ ਕਰਨ ਦੀ ਉਹਨੂੰ ਆਦਤ ਨਹੀਂ ਸੀ। ਇੱਕ ਵਾਰ ਉਹਨੇ ਸਵਰਨੀ ਨੂੰ ਕਿਹਾ, ਸਵਰਨੀ, ਇਹ ਪੈਸਾ ਟਕਾ ਰੱਖਣਾ ਰਖਾਉਣਾ ਹੁਣ ਤੂੰ ਸੰਭਾਲ ਲੈ, ਮੇਰੇ ਸਿਰੋਂ ਭਾਰ ਲਹੇ, ਮੈਂ ਤਾਂ ਬਸ। ਨਾ ਭੈਣ, ਸਵਰਨੀ ਨੇ ਦੋਵੇਂ ਹੱਥ ਨਾਂਹ ਵਿੱਚ ਫੇਰਦਿਆਂ ਕਿਹਾ ਸੀ, ਸਾਥੋਂ ਨਹੀਂ ਇਹ ਭਾਰ ਚੁੱਕਿਆ ਜਾਂਦਾ, ਇਹ ਤੇਰਾ ਕੰਮ ਏ, ਤੂੰ ਹੀ ਸੰਭਾਲੀ ਰੱਖ। ਤੇਰੇ ਅੱਗੇ ਹੱਥ ਕਰਕੇ ਪੈਸਾ ਮੰਗਣ ਵਿੱਚ ਜੋ ਸੁਆਦ ਏ, ਆਪਾਂ ਉਹ ਛੱਡਣ ਨੂੰ ਤਿਆਰ ਨਹੀਂ। ਬਸੰਤ ਕੌਰ ਨਾਲ ਸਾਰੇ ਖੁਸ਼ ਸਨ, ਉਹ ਵੀ ਸਾਰਿਆਂ ਨਾਲ ਖੁਸ਼ ਸੀ। ਸੱਚੇ ਦਿਲੋਂ ਉਹ ਪਤੀ ਨਾਲ ਵੀ ਨਾਰਾਜ਼ ਨਹੀਂ ਸੀ। ਉਹ ਜਰਨਾ ਜਾਣਦੀ ਸੀ, ਕਿਸੇ ਦੁੱਖ ਦਾ ਗਿਲਾ ਕਰਨਾ ਨਹੀਂ। ਉਹ ਰਾਜੋ ਨਾਲ ਵੀ ਨਾਰਾਜ਼ ਨਹੀਂ ਸੀ। ਉਹ ਕਦੇ ਵੀ ਕੋਈ ਗੱਲ ਉਸ ਨੂੰ ਲਾ ਕੇ ਨਾ ਆਖਦੀ। ਉਹ ਇਉਂ ਪ੍ਰਗਟ ਕਰਦੀ ਜਿਵੇਂ ਉਸ ਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਹੁੰਦਾ। ਵੇਖ ਕੇ ਅਣਡਿੱਠੇ ਕਰ ਛੱਡਣ ਦਾ ਉਸ ਵਿੱਚ ਮਹਾਨ ਗੁਣ ਸੀ। ਕਿਸੇ ਵੇਲੇ ਅੰਦਰ ਕੋਈ ਫੁਰਨਾ ਸਿਰ ਉਠਾਉਂਦਾ ਵੀ ਤਾਂ ਉਹ ਆਪਣੇ ਮਨ ਨੂੰ ਸਮਝਾਉਣ ਵਾਸਤੇ ਕਹਿ ਛੱਡਦੀ, ਮੇਰਾ ਸੁੱਖ ਉਹਨਾਂ ਦੇ ਸੁੱਖ ਵਿੱਚ ਹੈ। ਉਹ ਰਾਜੋ ਨਾਲ ਖੁਸ਼ ਨੇ ਤਾਂ ਮੈਨੂੰ ਬੁਰਾ ਨਹੀਂ ਮਨਾਉਣਾ ਚਾਹੀਦਾ। ਪਰ ਸਵਰਨੀ ਵੇਖ ਕੇ ਨਹੀਂ ਸੀ ਜਰ ਸਕਦੀ। ਉਹਨਾਂ ਨੂੰ ਸਵਰਨੀ ਦਾ ਖਿਆਲ ਜ਼ਰੂਰ ਰੱਖਣਾ ਚਾਹੀਦਾ ਏ। ਜਿਹੜੇ ਵਰਮ ਨਾਸੂਰ ਬਣ ਜਾਂਦੇ ਹਨ, ਉਹਨਾਂ ਉੱਤੇ ਕਿੰਨੇ ਵੀ ਠੰਡੇ ਫਹੇ ਲਾਈਏ, ਉਹ ਅੰਦਰੋਂ ਰਿੱਝਦੇ ਹੀ ਰਹਿੰਦੇ ਹਨ। ਸੁਖਬੀਰ ਨੇ ਸੱਸ ਦੇ ਜ਼ਖਮਾਂ ਉੱਤੇ ਆਪਣੇ ਪਿਆਰ ਤੇ ਸ਼ਰਧਾ ਦਾ ਠੰਡਾ ਫਹਿਆ ਧਰ ਦਿੱਤਾ ਸੀ। ਇਸ ਤੋਂ ਵੱਧ ਉਹ ਕੀ ਕਰ ਸਕਦੀ ਸੀ? ਬਸੰਤ ਕੌਰ ਇੰਨਾ ਕੁ ਸੁੱਖ ਪ੍ਰਾਪਤ ਕਰਕੇ ਫੁੱਲੀ ਨਹੀਂ ਸੀ ਸਮਾਉਂਦੀ। ਉਹ ਨੂੰਹ ਨੂੰ ਧੀ ਵਾਂਗ ਪਿਆਰ ਕਰਦੀ ਸੀ ਤੇ ਉਸੇ ਤਰ੍ਹਾਂ ਉਹਦੀ ਹਰ ਲੋੜ ਦਾ ਧਿਆਨ ਰੱਖਦੀ। ਉਹ ਨੂੰਹ ਪੁੱਤ ਵੱਲੋਂ ਬਹੁਤ ਸੁਖੀ ਸੀ। ਘਰ ਦੇ ਕਾਮਿਆਂ ਨਾਲ ਉਹਦਾ ਮਾਂ ਵਰਗਾ ਵਰਤਾਓ ਸੀ। ਕਾਮੇ ਵੀ ਉਹਨੂੰ ਧਰਮ ਦੀ ਮਾਂ ਹੀ ਸਮਝਦੇ ਸਨ। ਕਾਮਿਆਂ ਦੀ ਰੋਟੀ ਉਹਦੇ ਹੱਥ ਸੀ। ਉਹਨਾਂ ਨਾਲ ਉਹ ਕਿਸੇ ਕਿਸਮ ਦਾ ਵਿਤਕਰਾ ਨਾ ਕਰਦੀ, ਸਗੋਂ ਹਰ ਇੱਕ ਦੀ ਭੁੱਖ ਦਾ ਪੂਰਾ ਖਿਆਲ ਰੱਖਦੀ। ਸਰਦਾਰ ਨਾਲ ਦਿਲੋਂ ਨਾਰਾਜ਼ ਹੁੰਦਿਆਂ ਹੋਇਆਂ ਵੀ ਕਾਮੇ ਬਸੰਤ ਕੌਰ ਦੀ ਰੋਟੀ ਦੇ ਲੱਭ ਨੂੰ ਨਾਲ ਤੁਰੇ ਰਹਿੰਦੇ। ਅਨਪੜ੍ਹ ਕਾਮਿਆਂ ਕੋਲ ਸ਼ਬਦ ਨਹੀਂ ਸਨ, ਨਹੀਂ ਤਾਂ ਉਹ ਉਹਨੂੰ ਮਾਤਾ ਅੰਨਪੂਰਨਾ ਦਾ ਖਿਤਾਬ ਦੇ ਦਿੰਦੇ।
ਗਰੀਬ ਉੱਤੇ ਹਾਏ ਕਰਨਾ ਬਸੰਤ ਕੌਰ ਦੇ ਖ਼ਮੀਰ ਵਿੱਚ ਰਚਿਆ ਹੋਇਆ ਸੀ। ਉਹ ਹੁੰਦੇ ਤਾਣ ਕਿਸੇ ਅਥਈਏ ਦੀ ਮਦਦ ਵੀ ਕਰ ਦਿੰਦੀ, ਪਰ ਪਤੀ ਤੋਂ ਚੋਰੀ ਨਹੀਂ। ਤੇ ਲੱਖਾ ਸਿੰਘ ਬਸੰਤ ਕੌਰ ਦੇ ਦਿੱਤੇ ਦਾਨ ਨੂੰ ਕਰਜ਼ ਵਿੱਚ ਤਾਂ ਨਾ ਬਦਲਦਾ, ਪਰ ਲੋੜ ਪਈ ਤੇ ਅਗਲੇ ਨੂੰ ਜਤਾ ਕੇ ਉਸ ਦਾ ਫ਼ਾਇਦਾ ਜ਼ਰੂਰ ਉਠਾ ਲੈਂਦਾ। ਸ਼ਾਮੋ ਹਰਨਾਮ ਨਾਲੋਂ ਦੋ ਸਾਲ ਛੋਟੀ ਸੀ। ਭਰਾ ਨਾਲੋਂ ਦੋ ਸਾਲ ਪਿੱਛੋਂ ਹੀ ਉਹਦਾ ਵਿਆਹ ਹੋ ਗਿਆ। ਉਹ ਆਪਣੇ ਘਰ ਸੁਖੀ ਸੀ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।